ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਮੇਲਿਆਂ 'ਚ ਗੋਲ ਗੱਪੇ, ਟਿੱਕੀ, ਪਕੌੜੇ ਸਾਰਾ ਕੁਝ ਖਾਧਾ ਹੋਏਗਾ। ਅੱਜ ਤੁਹਾਨੂੰ ਮੇਲੇ ਤੇ ਇਹੋ ਜਿਹੀ ਚੀਜ਼ ਖਵਾਉਣੀ ਜਿਹੜੇ ਵੱਡੇ ਵੱਡੇ ਰੈਸਟੋਰੈਂਟਾਂ ਤੇ ਮਿਲਦੀ ਆ ਤੇ ਰੇਟ ਵੀ ਇੰਨਾ ਜਾਇਜ਼। ਤੇ ਅੱਜ ਤੁਹਾਨੂੰ ਖਾ ਕੇ ਦੱਸਦੇ ਨਾਲ ਟੇਸਟ ਕਿਵੇਂ ਦਾ, ਨਾਲ ਵੀਰ ਨੂੰ ਦੱਸਦੇ ਕੀ ਰੇਟ ਆ। ਠੀਕ ਹੈ, ਆ ਫੜ ਮੋਟੇ ਵੀਰੇ ਯਾਰ ਇੱਕ ਪੀਜ਼ਾ ਲਾ ਕੇ ਨਹੀਂ ਦਾ ਪੀਜ਼ਾ ਇੱਕ
ਨਹੀਂ ਵੀਰੇ, ਮਿਕਸ ਵੈਜ ਪੀਜ਼ਾ ਹੈਗਾ ਡਬਲ ਚੀਜ਼ ਵਾਲਾ, ਸੌ ਰੁਪਏ ਦਾ ਵੀਰੇ।
ਸੌ ਰੁਪਏ ਦਾ, ਸੌ ਰੁਪਏ ਦਾ ਪੀਜ਼ਾ ਵਾ ਸਿਰਫ ਵੀਰ ਤੋਂ। ਅੱਜ ਤੁਹਾਨੂੰ ਖਾ ਕੇ ਦੱਸਦੇ ਆ ਬਸੰਤ ਪੰਚਮੀ ਦੇ ਮੇਲੇ ਤੇ ਪੀਜ਼ਾ ਮਿਲਦਾ ਪਿਆ ਜਿਹੜੇ ਵੱਡੇ ਵੱਡੇ ਰੈਸਟੋਰੈਂਟ ਤੇ ਮਿਲਦਾ।
Karnal ਦੇ, ਹਰਿਆਣਾ ਤੋਂ।
Karnal ਤੋਂ ਆਏ ਆ? Karnal ਤੋਂ ਆਇਆ, ਚੈੱਕ ਕਰੋ, Karnal ਤੋਂ ਇੱਧਰ ਆਇਆ ਅੰਮ੍ਰਿਤਸਰ ਛੇਹਰਟੇ, ਅੰਮ੍ਰਿਤਸਰ ਛੇਹਰਟੇ। ਹੁਣ ਤੁਹਾਨੂੰ ਪੀਜ਼ਾ ਖਾ ਕੇ ਦੱਸਦੇ ਕਿਵੇਂ ਦਾ ਵਾ। ਅਗਲੀ ਵੀਡੀਓ ਟੇਸਟ ਦੱਸਾਂਗੇ, ਨਾਲ ਪੀਜ਼ਾ ਦੱਸਾਂਗੇ। ਕੀ ਕੀ ਪਾਇਆ ਵੀਰੇ ਵਿੱਚ ਇਹਦੇ?
ਇਹਦੇ ਵਿੱਚ ਵੀਰੇ ਆਪਾਂ ਚਿੱਲੀ ਗਾਰਲਿਕ ਡਾਲੀ ਹੈ ਵੀਰੇ, ਤੇ ਤੰਦੂਰੀ ਸੌਸ ਜਾਂਦੀ ਹੈ, ਤੇ ਮਿਊਨੀਸ ਜਾਂਦੀ ਹੈ ਮਾਇਓ, ਹਾਂਜੀ, ਉਹ ਚੀਜ਼ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ, ਸਾਰਾ ਕੁਝ ਪਿਆ। ਅੱਛਾ ਚਲੋ ਲਾਓ ਵੀਰੇ ਲਾਓ।
ਹਾਂਜੀ ਵੀਰੇ।
ਹੁਣ ਹੋ ਗਿਆ ਪੀਜ਼ਾ ਸਾਡਾ ਤਿਆਰ। ਬਾਈ ਸਾਨੂੰ ਦੂਗਾ ਕੱਟ ਕੇ। ਬਾਈ ਹੋ ਗਿਆ ਨਾ ਤਿਆਰ?
ਹਾਂਜੀ, ਹੋ ਗਿਆ ਵੀਰੇ।
ਕਿੰਨੇ ਮਿੰਟ 'ਚ ਤਿਆਰ ਹੋਇਆ ਵੀਰੇ?
ਇਹ ਚਾਰ ਚਾਰ ਮਿੰਟ ਲੱਗ ਜਾਂਦੇ।
ਚਾਰ ਮਿੰਟ 'ਚ ਪੀਜ਼ਾ ਤਿਆਰ ਕਰਤਾ ਵਾ। ਕੱਟ ਕੇ ਦਿਓ ਵੀਰੇ, ਹੁਣ ਤੁਹਾਨੂੰ ਖਾ ਕੇ ਟੇਸਟ ਦੱਸਦੇ ਆ ਕਿਵੇਂ ਦਾ ਵਾ। ਕੱਟੋ ਵੀਰੇ। ਆ ਵੀਰ ਜੀ ਵੇਖ ਲਓ, ਹੁਣ ਤੁਹਾਨੂੰ ਖਾ ਕੇ ਦੱਸਣ ਲੱਗੇ ਆ ਸੌ ਰੁਪਏ ਦਾ ਪੀਜ਼ਾ। ਨਾਲ ਸਾਨੂੰ ਇਹ ਨਿੱਕੀ ਜਿਹੀ ਕੁੜੀ ਮਿਲੀ ਆ, ਇਹ ਵੀ ਖਾ ਕੇ ਦੱਸੂਗੀ। ਚੱਲ ਕੁੜੀਏ ਖਾ ਕੇ ਦੱਸ। ਮੈਂ ਕਿਹਾ ਸੌ ਰੁਪਏ ਦਾ ਪੀਜ਼ਾ, ਬਹੁਤ ਵਧੀਆ ਪੀਜ਼ਾ। ਚੈੱਕ ਕਰ ਲਓ, ਬਿਲਕੁਲ ਝੂਲੇ ਦੇ ਸਾਹਮਣੇ ਵੀਰ ਨੇ ਸਟਾਲ ਲਾਇਆ। ਬਹੁਤ ਵਧੀਆ ਘੈਂਟ ਪੀਜ਼ਾ ਵਾ, ਘੈਂਟ ਆ, ਸਵਾਦ ਆ, ਵਧੀਆ ਲੱਗਾ। ਤੇ ਉਹ ਸਾਰੇ ਜਾਣੇ ਵੀਰ ਕੋਲ ਜਰੂਰ ਵਿਜ਼ਿਟ ਕਰਿਓ। ਮੈਂ ਕਿਹਾ ਬਹੁਤ ਸ਼ਾਨਦਾਰ, ਸੌ ਰੁਪਏ ਦੇ ਹਿਸਾਬ ਨਾਲ ਕੁਝ ਵੀ ਨਹੀਂ ਆ, ਇਹੀ ਪੰਜ ਛੇ ਸੌ ਰੁਪਇਆ ਖਰਚੀਦਾ ਵੱਡੇ ਰੈਸਟੋਰੈਂਟ ਤੇ। ਧੰਨਵਾਦ, ਲਵ you.